ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਰੋਣੋ ਕਲਾਂ, ਤਹਿਸੀਲ ਖੰਨਾ ਤੇ ਜ਼ਿਲ੍ਹਾ ਲੁਧਿਆਣਾ। ਤੇ ਗੱਲਬਾਤ ਕਰ ਲਈਏ ਖੰਨਾ ਮੰਡੀ ਦੇ ਪਿੰਡ ਆ ਜਿਹੜਾ ਬਾਈ ਦਾ ਸੱਜਣੋ ਬਿਲਕੁਲ ਨੇੜੇ ਹੀ ਰਹਿ ਜਾਂਦਾ, ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਗਾਵਾਂ ਦਿਖਾਵਾਂਗੇ ਪੰਜ ਤੇ ਦਿਖਾਵਾਂਗੇ ਗੱਬਣ ਦੋ ਗਾਵਾਂ ਛੇ ਛੇ ਦੰਦ ਨੇ ਤੇ ਇੱਕ ਦਿਖਾਵਾਂਗੇ ਦੋ ਦੰਦ ਦਾ ਤੋਹਫਾ। ਤੇ ਬਾਕੀ ਜਿਹੜੇ ਰੇਟ ਹੋਣਗੇ, ਰੇਟਾਂ ਦਾ ਕਾਫੀ ਅੰਤਰ ਹੋਊਗਾ ਅੱਜ ਵੀਡੀਓ 'ਚ, ਕਾਫੀ ਘੱਟ ਹੋਣਗੇ। ਮੇਰਾ ਕਹਿਣ ਦਾ ਭਾਵ ਵਪਾਰੀ ਵੀਰ ਵੀ ਇਹ ਗਾਵਾਂ ਖਰੀਦ ਕੇ ਉਹ 'ਚੋਂ ਕਮਾਈ ਕਰ ਸਕਦੇ ਨੇ। ਕੰਮ ਬਾਈ ਦਾ ਹੈਗਾ ਵਪਾਰ ਦਾ। ਆਪਾਂ ਬਾਈ ਕੋਲੇ ਆਏ ਅੱਜ ਪਹਿਲੀ ਵਾਰੀ। ਇੱਕ ਗੱਲ ਸ਼ੁਰੂ 'ਚ ਹੀ ਦੱਸਦਾ ਨਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਗੱਭਣਾ ਚੈੱਕ ਕਰਾ ਕੇ ਲੈ ਜਾਓ ਬਾਈ ਦੇ ਘਰੀਂ, ਕਿਉਂਕਿ ਬਾਅਦ ਚੋਂ ਨਾ ਮੇਰੇ ਕੋਲੇ ਘੰਟੀ ਮਿਲਾਇਆ ਕਰੋ, ਟਾਈਮ ਕਿਸੇ ਕੋਲ ਵੀ ਨਹੀਂ ਹੁੰਦਾ, ਨਾ ਵਪਾਰੀ ਸੱਜਣ ਨੂੰ ਫਿਰ ਪਰੇਸ਼ਾਨ ਕਰਿਆ ਕਰੋ ਵੀ ਆਹ ਦਸ ਦਿਨ ਵੱਧ ਲੈ ਗਈ ਜਾਂ ਵੀਹ ਦਿਨ ਵੱਧ ਲੈ ਗਈ ਜਾਂ ਖਾਲੀ ਨਿਕਲ ਗਈ। ਉਹ ਤੁਸੀਂ ਮਾਲਕ ਦੇ ਘਰੋਂ ਚੀਜ਼ ਦੀ ਤਸੱਲੀ ਕਰਕੇ ਲੈ ਜਾਇਆ ਕਰੋ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦੂੰਗਾ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਨਾਮ ਆਪਣਾ ਹੈਗਾ ਜੀ ਦਵਿੰਦਰ ਕੁਮਾਰ, ਪਿੰਡ ਰੋਣੋ ਕਲਾਂ ਜੀ, ਤਹਿਸੀਲ ਖੰਨਾ ਤੇ ਜ਼ਿਲ੍ਹਾ ਲੁਧਿਆਣਾ ਪੈ ਜਾਂਦਾ ਜੀ ਆਪਾਂ ਨੂੰ।
ਕਿਹੜੇ ਰੋਡ ਤੇ ਆ ਗਿਆ ਪਿੰਡ ਬਾਈ?
ਇਹ ਵੀਰੇ ਖੰਨੇ ਤੋਂ ਮਲੇਰਕੋਟਲੇ ਵਾਲੇ ਰੋਡ ਤੇ ਪਿੰਡ ਆ ਆਪਣਾ।
ਠੀਕ ਹੈ ਜੀ।
ਆਪਾਂ ਉਹ ਨੇੜੇ ਸ਼ਹਿਰ ਈਸੜੂ ਵੀ ਰਹਿ ਜਾਂਦਾ ਇੱਥੇ, ਜੇ ਆਪਾਂ ਮਲੇਰਕੋਟਲੇ ਤੋਂ ਆਉਨੇ ਆ ਪਹਿਲਾਂ ਈਸੜੂ ਆ ਜਾਂਦਾ, ਜੇ ਖੰਨੇ ਕੰਨੀ ਆਉਨੇ ਆ ਤਾਂ ਆਪਾਂ ਨੂੰ ਇਕਲਾਹਾ ਆ ਜਾਂਦਾ ਮੈਂ ਰੋਡ ਦੇ ਉੱਤੇ ਨੇੜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਹਾਂਜੀ, ਇੱਕੋ ਲਾਹਾ।
ਹਾਂਜੀ ਵੀਰੇ।
ਖੰਨਾ ਬਾਰਾਂ ਕਿਲੋਮੀਟਰ ਹੈ, ਮਲੇਰਕੋਟਲਾ ਕਿੰਨਾ ਜੀ?
ਖੰਨਾ ਵੀਰੇ ਆਪਾਂ ਮਲੇਰਕੋਟਲਾ ਵੀਰੇ ਆਪਣੇ ਘਰ ਤੋਂ ਰਹਿੰਦਾ ਤੀਹ ਕਿਲੋਮੀਟਰ ਜੀ ਆਪਾਂ।
ਤੀਹ ਕਿਲੋਮੀਟਰ।
ਹਾਂਜੀ,
ਠੀਕ ਹੈ ਗੱਲ। ਤੇ ਸ਼ੁਰੂ ਕਿਹੜੇ ਬੰਨੋਂ ਕਰਦੀ ਹੈ ਫਿਰ?
ਜਿੱਧਰੋਂ ਮਰਜ਼ੀ ਕਰ ਲਓ ਬਾਈ, ਪੰਜ ਗਾਈਆਂ ਨੇ।
ਇਧਰੋਂ ਕਰ ਲਾ ਗੈਰੀ, ਆਹ ਤੋਹਫੇ ਤੇ ਮਾਰ ਪਹਿਲਾਂ ਕੈਮਰਾ, ਉਹ ਇਹਨੂੰ ਦਿਖਾ ਦੇ ਮਾਰ ਕੇ। ਇਹ ਕਿਵੇਂ ਆ ਦੰਦਾਂ 'ਚ?
ਇਹ ਬਾਈ ਜੀ ਦੋ ਦੰਦ ਵੱਛੀ ਆ ਜੀ, ਇਹਦੇ ਸੂਣ ਦੇ ਅੱਠ ਤੋਂ ਨੌ ਦਿਨ ਬਾਕੀ ਨੇ ਹਜੇ ਵੱਛੀ ਦੇ।
ਦੰਦਾਂ 'ਚ ਹੈਗੀ ਆ ਸੱਜਣੋਂ ਦੋ ਦੰਦ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਬਣਾਊਗੀ। ਤੇ ਮੇਨ ਗੱਲ ਆ ਨਾ ਜਿਹੜੀ ਇਹਦਾ ਕੱਦ ਆ, ਕੱਦ ਕਾਠ ਵੀ ਫੁੱਲ ਆ ਤੇ ਜਿਹੜੀ ਚਮਕ ਚੁਮਕ ਆ ਨਾ ਇਹ 'ਚ ਚਮਕ ਚੁਮਕ ਵੀ ਗੈਰੀ ਫੁੱਲ ਆ, ਸਮਾਰ ਕੇ ਦਿਖਾ ਦੂੰਗਾ।
ਪੂਰੇ ਫੁੱਲ ਵੱਡੇ ਕੱਦ ਦੀ ਆ ਬਾਈ ਜੀ,
ਚਾਰ ਚੂਰ ਨਾਲ ਨਹੀਂ ਪਲੀ ਹੋਈ, ਇਹ ਪਾਊਡਰ ਪਾਡਰ ਨਾਲ ਤਿਆਰ ਕਰੀ ਹੋਈ ਆ ਇਹਦੇ ਸੱਜਣ ਨੇ।
ਬਹੁਤ ਚੰਗੀ ਬਾਈ, ਚੰਗੇ ਘਰੋਂ ਆਈ ਹੋਈ ਆ ਬਾਈ ਜੀ ਵੱਛੀ।
ਤੋਰ ਬਾਈ ਖੋਲ ਕੇ ਮਾੜਾ ਜਿਹਾ। ਆਰਡਰ ਵੀ ਫੁੱਲ ਸਾਈਜ਼ ਦਾ ਬਣਾਊ, ਕੱਦ ਵੀ ਫੁੱਲ ਆ, ਜਿਹਦਾ ਦਰਮਿਆਨਾ ਹੋਊਗਾ ਉਸ ਨੂੰ ਮੈਂ ਵੀਡੀਓ 'ਚ ਦੱਸੀ ਜਾਊਂਗਾ ਨਾਲ ਦੀ ਨਾਲ। ਕੱਦ ਵੀ ਫੁੱਲ ਵੱਡਾ, ਲੰਬੀ ਵੀ ਫੁੱਲ, ਥਣ ਦਾ ਸਾਈਜ਼ ਵੀ ਸੋਹਣਾ ਰੱਖੂਗੀ ਤੇ ਜਿਹੜਾ ਆਰਡਰ ਹੈ, ਆਰਡਰ ਦਾ ਬਾਕਮਾਲੀ ਬਣਾਊਗੀ, ਨਾਲ ਲੱਗਮਾ ਬਣਾਊਗੀ ਫੁੱਲ ਸਾਈਜ਼ ਦਾ। ਕਮਾਲ ਆ ਬਾਈ ਇੱਥੋਂ। ਜਿਹੜੇ ਹਿਸਾਬ ਨਾਲ ਇਹ ਵੱਛੀ ਦੋ ਦੰਦ ਆ ਨਾ, ਜਦੋਂ ਇਹਨੇ ਦੂਜੇ ਤੀਜੇ ਸੂਏ 'ਚ ਜਾਣਾ, ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਟਰੱਕ ਜਿੱਡੀ ਵਹਿੜ, ਇਹਨੇ ਟਰੱਕ ਜਿੱਡੀ ਵਹਿੜੀ ਬਣ ਜਾਣਾ ਜਾ ਕੇ। ਪ੍ਰਿੰਟ ਬੈਜ ਵੀ ਬਹੁਤ ਸ਼ਾਨਦਾਰ ਹੈ। ਲੈਗ ਸਕੋਰ ਵਾਲੇ ਪੱਖ ਤੋਂ ਗੱਲ ਕਰ ਲਈਏ ਤੇ ਉੱਤੋਂ ਗੱਲ ਕਰ ਲਈਏ, ਉੱਤੋਂ ਵੀ ਬਿਲਕੁਲ ਸਟੇਟ ਆ ਗਈ। ਆਰਡਰ ਰੱਖੂ ਨਾਲ ਲੱਗਮਾ, ਥੋੜੀ ਬਹੁਤੀ ਭਲ ਜ਼ਰੂਰ ਪਾ ਰਹੀ ਆ, ਪਰ ਜਿਵੇਂ ਆਪਾਂ ਗੱਲ ਕਰ ਲਈਏ ਆਹ ਚੀਜ਼ ਆ ਗਈ ਨਾ ਉੱਤੋਂ, ਇੱਥੇ ਤੋਂ ਪੋਲਾ ਨਹੀਂ ਹੈਗਾ, ਇੱਕ ਲਮਕਵਾ ਨਹੀਂ ਹੁੰਦਾ ਟੁੱਟਵਾ, ਉਹ ਸੀਨ ਨਹੀਂ ਇਹਦੇ 'ਚ ਹੈਗਾ।
ਇਹ ਤਾਂ ਬਾਈ ਪਲੂਣਾ ਕਰਕੇ ਤੁਹਾਨੂੰ ਪਤਾ ਹੁੰਦਾ ਹੀ ਆ,
ਤੇ ਸੁਭਾਅ ਦੀ ਆ ਗਈ ਠੰਡੀ ਸੀਲ। ਥਣ ਦੇ ਤਕਰੀਬਨ ਤਕਰੀਬਨ ਸਿੰਗਲ ਚਾਰੀ ਨੇ, ਗਾਂਹ ਵਾਲੇ ਬੰਨੇ ਵੀ ਦਿਖਾ ਦੇ ਕਰੀ ਆਰਡਰ, ਤੇ ਨਾਲ ਲੱਗਮਾ ਜੀ ਰੱਖੂਗੀ ਤਕਰੀਬਨ ਤਕਰੀਬਨ ਗਾਂਹ ਵਾਲੇ ਬੰਨੇ ਵੀ ਆਰਡਰ।
ਚਾਰ ਹੀ ਨੇ।
ਤੇ ਇੱਥੋਂ ਪਛਾਣ ਨੂੰ ਹੋ ਕੇ ਸਾਰੀ ਦਿਖਾ ਦੀ, ਫੇਸ ਕੁਆਲਿਟੀ ਤੇ ਮਾਰਦੀ ਕੈਮਰਾ। ਇੱਥੋਂ ਕੱਦ ਵਿੱਡ ਤੇ ਇੱਥੇ ਤੋਂ ਇਹਦੇ ਸੱਜਣੋਂ ਕੱਦ ਦਾ ਆਈਡੀਆ ਲਾ ਲਿਓ। ਕੱਦ ਨਹੀਂ ਛੋਟਾ ਹੈਗਾ ਬੱਚੀ ਦਾ, ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਹੈ। ਇਹਦਾ ਬਾਈ ਰੇਟ ਕੀ ਰਹੂਗਾ?
ਇਹਦਾ ਬਾਈ ਮੰਗਣ ਨੂੰ ਜਿੰਨਾ ਮਰਜ਼ੀ ਮੰਗੀ ਜਾਈਏ ਆਪਾਂ, ਪਰ ਆਪਾਂ ਫਿਕਸ ਜੇ ਰੇਟ ਇਹਦਾ ਬਿਆਸੀ ਹਜ਼ਾਰ ਰੁਪਇਆ ਲੈਣ ਦੇਣਾ ਜੀ ਇਹਦਾ।
ਠੀਕ ਹੈ, ਬਿਆਸੀ ਹਜ਼ਾਰ ਦੀ ਦੇ ਦਾਂਗੇ।
ਬਸ ਜਮਾਂ ਹੀ ਇਹਦੇ ਵਿੱਚੋਂ ਛੋੜ ਛੱਪਾ ਹੋਊਗਾ ਬਾਈ, ਕੋਈ ਸੱਜਣ ਦੂਰੋਂ ਨੇੜੇ ਆਉਂਦਾ, ਕੱਲੀ ਛੋੜ ਛੋੜ ਕਰਾਂਗੇ ਇਹ ਚੋਂ, ਠੀਕ ਹੈ ਜੀ।
ਠੀਕ ਹੈ, ਇਹਦੇ 'ਚ ਜ਼ਿਆਦਾ ਫਰਕ ਨਹੀਂ, ਰੇਟ ਬਾਈ ਦੇ ਸਾਰੇ ਫਿਕਸ ਹੋਣਗੇ।
ਬਸ ਐਂ ਆ ਬਾਈ, ਆਪਾਂ ਮੰਗਣ ਨੂੰ ਇਹਦਾ ਸਵਾ ਮੰਗੀ ਜਾਈਏ, ਲੱਖ ਪੰਦਰਾਂ ਮੰਗੀ ਜਾਈਏ, ਕੋਈ ਫਾਇਦਾ ਨਹੀਂ, ਜਮੀ ਦੇਣੇ ਵਾਲਾ ਬਿਆਸੀ ਹਜ਼ਾਰ ਰੁਪਏ ਵੱਡੇ ਵੀਰ।
ਠੀਕ ਹੈ, ਆ ਰੇਟ ਤਕਰੀਬਨ ਐ ਮੰਨ ਲਾ ਵੀ ਤੂੰ ਸੈਂਤੀ ਅਠੱਤੀ ਹਜ਼ਾਰ ਤੋਂ ਸ਼ੁਰੂ ਹੋਣਗੇ ਆਪਣੇ ਬਾਈ, ਹਨਾ?
ਹਾਂਜੀ ਬਾਈ।
ਆ ਸੈਂਤੀ ਅਠੱਤੀ ਤੋਂ ਸ਼ੁਰੂ ਹੋਣਗੇ ਤੇ ਇਹਦਾ ਬਾਈ ਕਹਿੰਦਾ ਲੈਣਾਗਾ ਬਿਆਸੀ ਹਜ਼ਾਰ, ਇੱਕ ਫਿਕਸ ਜਿਹਾ ਰੇਟ ਹੀ ਆ ਗਿਆ ਇਹਦਾ। ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਤੇ ਕੈਮਰਾ, ਤੋਰ ਦੇ ਬਾਈ ਖੋਲ ਕੇ। ਇਹ ਮੇਰਾ ਖਿਆਲ ਹੈ ਐਚ ਐਫ ਤੇ ਆਰ ਸ਼ਹਿਰ ਦਾ ਕ੍ਰੋਸ ਜਾ ਗਈ ਬਾਈ, ਹਨਾ?
ਹਾਂਜੀ ਬਾਈ।
ਇਹਦਾ ਸੂਆ ਕਿਹੜਾ ਜੀ?
ਇਹਦਾ ਵੀਰੇ ਦੂਜਾ ਸੂਆ ਜੀ, ਦਸ ਤੋਂ ਬਾਰਾਂ ਦਿਨ ਦੀ ਨਰਮ ਆ ਬੱਚੀ, ਤੇ ਪਹਿਲਾਂ ਨੇ ਵੀਰੇ ਮਾਲਕ ਦੇ ਦੱਸਣ ਅਨੁਸਾਰ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਬੱਚੀ ਨੇ।
ਠੀਕ ਹੈ ਜੀ, ਸੂਆ ਹੈਗਾ ਇਹਦਾ ਸੱਜਣੋਂ ਦੂਜਾ। ਕੱਦ ਆ ਗਿਆ, ਜਿੱਦਾਂ ਆਪਾਂ ਗੱਲ ਕਰ ਲਈਏ ਮੀਡੀਅਮ ਹਾਈਟ ਦੇ ਵਿੱਚ ਆ ਗਈ।
ਬਾਕੀ ਵੱਡੇ ਬਾਈ ਸਾਊ ਠੰਡੀ ਬਹੁਤ ਆ ਬੱਚੀ, ਜਿਵੇਂ ਮਰਜ਼ੀ ਬਹਿ ਜਾ ਥੱਲੇ, ਸਾਊ ਸੀਲ ਬਹੁਤ ਆ ਬੱਚੀ,
ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਤੇ ਜਿਹੜਾ ਥਾਣਾ, ਥਾਣੇ ਨੂੰ ਲੱਗਿਆ ਬਈ ਮੱਝਾਂ ਨਾਲ ਦਾ ਹੀ ਹੈ ਨਾ,
ਪੂਰਾ ਚਵਾਈ ਚਵੂਈ ਬਹੁਤ ਚੰਗੀ ਹੋਊਗੀ ਬਾਈ ਬੱਚੀ ਦੀ।
ਥਾਣੇ ਨੂੰ ਲੱਗਿਆ ਮੱਝਾਂ ਨਾਲ ਦਾ। ਬਾਡੀ 'ਚ ਚਮਕ ਵੀ ਚੰਗੀ ਆ ਤੇ ਫਿੱਟ ਫਿੱਟ ਜੀ ਆ ਗਈ ਪੂਰੀ, ਓਵਰ ਫੈਟ ਜੀ ਨਹੀਂ ਹੈਗੀ ਬੱਚੀ ਤੇ ਕਿਤੇ ਵੀ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਕੱਦ ਵੀ ਇਹਦਾ ਆਪਾਂ ਕਹਿ ਸਕਦੇ ਆ ਵੀ ਜਿੱਦਾਂ ਆਪਾਂ ਕਹਿ ਲੈਣੇ ਇੱਕ ਤਾਂ ਜ਼ਿਆਦਾ ਛੋਟੀ ਹੁੰਦਾ, ਜਿੱਦਾਂ ਮੀਡੀਅਮ ਬੈੜਾ ਹੁੰਦੀ ਆ, ਮੀਡੀਅਮ ਚ ਆਉਂਦਾ ਕੱਦ, ਤੇ ਆਰਡਰ ਸੋਹਣਾ ਬਣਾਊਗੀ, ਚੌੜਾ ਝੋਲੀ ਵਾਲੀ ਬਣੂਗੀ ਫੁੱਲ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ ਬਾਈ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਲੈਣ ਦੇਣ ਵਾਲਾ ਬਵੰਜਾ ਹਜ਼ਾਰ ਰੁਪਈਆ ਜੀ।
ਇਹ ਬਵੰਜਾ ਦੀ।
ਹਾਂਜੀ ਬਾਈ।
ਜੇ ਕਿਸੇ ਨੇ ਜੋੜਾ ਲੈਣਾ ਹੋਇਆ ਹੋ ਜੂ ਮਾੜਾ ਮੋਟਾ ਕੰਸੈਸ਼ਨ।
ਬਾਈ ਜੋੜਾ ਦੇ ਦਾਂਗੇ ਜਿਵੇਂ ਮਾ ਬਾਈ, ਛੋੜ ਛੱਪਾ ਹੀ ਆ ਵੱਡੇ ਬਾਈ, ਜ਼ਿਆਦਾ ਨਹੀਂ ਆਪਾਂ ਰੇਟ ਕਰੇ।
ਠੀਕ ਹੈ ਗੱਲ, ਠੀਕ ਹੈ ਗੱਲ,
ਹੁਣ ਇਹਦਾ ਮੰਗਣ ਉਹ ਪੈਂਹਠ ਮੰਗੀ ਜਾਈਏ, ਘਟਾ ਲਈ, ਉਹਦਾ ਕੋਈ ਫਾਇਦਾ ਨਹੀਂ, ਬਸ ਜਮਾਂ ਹੀ ਛੋੜ ਆ ਬਾਈ ਇਹ ਚੋਂ।
ਠੀਕ ਹੈ ਜੀ, ਠੀਕ ਹੈ ਗੱਲ। ਇਹ ਦੇ ਦਾਂਗੇ ਬਵੰਜਾ ਦੀ। ਦਿਨ ਕਿੰਨੇ ਕੱਢੂਗੀ ਇਹ?
ਹਾਂਜੀ ਦਿਨ ਵੀਰੇ ਇਹਦੇ ਦਸ ਤੋਂ ਬਾਰਾਂ ਦਿਨ ਪਏ ਨੇ ਬੱਚੀ ਦੇ, ਗਾਰੰਟੀ ਵਾਲੇ।
ਦਸ ਤੋਂ ਬਾਰਾਂ ਦਿਨ ਪੈਂਡਿੰਗ ਨੇ।
ਹਾਂ ਗਾਰੰਟੀ ਵਾਲੇ ਨੇ, ਇਹ ਨਹੀਂ ਗਾ ਵੀ ਦਸ ਦਿਨ ਕਹਤੇ ਤਾਂ ਵੀਹ ਦਿਨ ਲੈ ਜੂਗੀ, ਉਹ ਕੰਮ ਨਹੀਂ ਵੱਡੇ ਬਾਈ।
ਠੀਕ ਹੈ ਗੱਲ।
ਹਾਂਜੀ
ਤੇ ਹੁਣ ਆ ਜਾ ਗੈਰੀ ਤਿੰਨ ਨੰਬਰ ਵਾਲੀ ਤੇ ਤੇ ਮਾਰਦੇ ਕੈਮਰਾ, ਤੋਰ ਬਾਈ ਖੋਲ ਕੇ ਇਹਨੂੰ ਵੀ। ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖਦੇ ਆ, ਮੇਰਾ ਖਿਆਲ ਇਹ ਵੀ ਨਰਮਾ ਨਾ।
ਬਾਈ ਇਹ ਪੰਦਰਾਂ ਦਿਨ ਲੈ ਜੂਗੀ ਬੱਚੀ ਜੀ ਹਜੇ।
ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਬਾਈ ਜੀ, ਪਲੂਣ ਨੇ ਨਾ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ
ਸੂਆ ਦੂਜਾ ਤੇ ਪੰਦਰਾਂ ਦਿਨ ਦੇ ਏੜ ਗੇੜ ਬਾਈ ਕਹਿੰਦਾ ਇਹ ਆ ਗਈ।
ਬੱਚੀ ਬਾਈ ਜੀ, ਜਾਣੀ ਨਰਮੇ ਨਰਮ ਹੈ, ਇੱਕ ਹੋਰ ਕਿਸੇ ਪਾਸਿਓਂ ਨਹੀਂ ਰੁਕਦੀ, ਕੱਲੀ ਨਰਮੇ ਨਰਮ ਆ ਬੱਚੀ।
ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਬਾਈ ਹੈ ਨਾ।
ਬਾਕੀ ਜਦੋਂ ਬਾਈ ਤਿਆਰ ਹੋ ਗਈ, ਲੇਵਾ ਕਰਮ ਵਾਲੀ ਨੇ ਬਹੁਤ ਪਾਉਣਾ, ਬਾਲ ਢਿੱਲਾਂ ਬਹੁਤ ਨੇ ਹਜੇ ਲੇਵੇ 'ਚ।
ਠੀਕ ਹੈ ਗੱਲ।
ਬਾਕੀ ਐ ਸੁਭਾਅ ਦੀ ਬਹੁਤ ਠੰਡੀ ਹੈ, ਜਿਵੇਂ ਮਰਜ਼ੀ ਬੈਠੇ ਰਹੋ ਲੈ।
ਤੇ ਬਾਕੀ ਥਣ ਦਾ ਸਾਈਜ਼ ਦਿਖਾ ਦੀ ਗਰੀ ਨੇੜੇ ਲਾ ਕੇ ਐਨ ਸਮਾਰ ਕੇ, ਜਿੱਦਾਂ ਬਾਈ ਨੇ ਕਿਹਾ ਨਾ ਵੀ ਨਿਖੜਵੇਂ ਵੀ ਕਰ ਜੂਗੀ ਥਣ, ਤੇ ਉਹਦਾ ਸੁਭਾਅ ਦੀ ਵੀ ਠੰਡੀ ਆ ਯਾਰ।
ਹੂੰ ਥਣ ਤਾਂ ਬਾਈ ਕੱਲਾ ਕੱਲਾ ਗਿੱਠ ਗਿੱਠ ਤੇ ਬਣਾਊਗੀ ਕਰਮ ਵਾਲੀ।
ਪੰਦਰਾਂ ਦਿਨ ਕੱਢ ਦੂ ਬਾਈ ਇਹ?
ਪੰਦਰਾਂ ਦਿਨ ਬਾਈ ਤਸੱਲੀ ਵਾਲੇ।
ਇਹ ਕੱਢ ਦੂਗੀ ਬਾਈ ਕਹਿੰਦਾ ਪੂਰੇ ਪੰਦਰਾਂ ਦਿਨ ਇਹਦੇ ਪੈਂਡਿੰਗ ਆ ਗਏ।
ਵੱਛੀ ਦੀ ਜਾਤ ਕੁਆਲਿਟੀ ਬਹੁਤ ਵਧੀਆ ਵੀਰੇ, ਜਿਹਨੇ ਘਰੇ ਸਾਂਭਣੀ ਆ ਬਹੁਤ ਚੰਗੀ ਬਣੂ ਵੱਛੀ।
ਠੀਕ ਆ ਗੱਲ। ਤੇ ਮੇਨ ਗੱਲ ਥਣ ਦੇ ਸਾਈਜ਼ ਦੀ ਹੁੰਦੀ ਆ ਬਾਈ ਹਨਾ, ਥਣ ਦਾ ਸਾਈਜ਼ ਸੋਹਣਾ ਹੋਵੇ ਬੱਚੇ ਦਾ, ਤੇ ਬਾਕੀ ਸੁਭਾਅ ਦੀ ਵੀ ਠੰਡੀ ਆ ਗਈ ਜਮਾ।
ਹਾਂਜੀ ਹਾਂ ਬਾਈ, ਦੇਖ ਦੁੱਧ ਤਾਂ ਕਿਲੋ ਘੱਟ ਕਿਲੋ ਵੱਧ ਗਈ, ਸਾਊ ਸੀਲ ਬਹੁਤ ਆ, ਬਾਕੀ ਜਾਤ ਬਰੀਡ ਬਹੁਤ ਆ, ਗਾਹਾਂ ਨੂੰ ਬਣੂ ਵੱਡੇ ਬਾਈ, ਗਮਣੇ ਵਾਲਾ ਸੌਦਾ ਨਹੀਂ।
ਠੀਕ ਆ ਗੱਲ। ਆ ਜੇ ਕਿਸੇ ਸਾਂਭ ਵਾਲੇ ਸੱਜਣ ਕੋਲ ਜਾਂਦੀ ਆ ਤਾਂ ਚੰਗੀ ਰੈਡੀ ਹੋ ਜੂ।
ਹਾਂ ਜੀ ਹਾਂ, ਕਿਉਂ ਐ ਆ ਵੱਡੇ ਵੀਰੇ, ਜਾਤ ਬਰੀਡ ਬਹੁਤ ਆ, ਕੁਆਲਿਟੀ ਅੰਗ ਪੈਰ ਬਰੀਕੀਆਂ ਬਹੁਤ ਨੇ ਵੱਛੀ 'ਚ।
ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਵੀਰੇ ਜਮੀ ਲੈਣ ਦੇਣ ਵਾਲਾ ਰੇਟ ਹੈਗਾ ਬਿਆਲੀ ਹਜ਼ਾਰ ਰੁਪਏ ਜੀ, ਸਿਰਫ ਬਿਆਲੀ ਹਜ਼ਾਰ ਕੁੱਲ
ਸਿਰਫ? ਠੀਕ ਆ, ਰੇਟ ਵਾਲੇ ਦਾ ਕੰਡੇ ਕੱਢਤੇ ਅੱਜ।
ਬਾਈ। ਜਮੀ ਆਪਾਂ ਜਾਇਜ਼ ਜਿਹਾ ਮਾਰਜਨ ਰੱਖਿਆ ਇਹ 'ਚ, ਦੋ ਹਜ਼ਾਰ ਪੱਚੀ ਸੌ ਰੱਖਿਆ ਬਾਈ ਆਪਾਂ ਗਾਂ ਮਗਰ, ਕੋਈ ਬਾਹਲਾ ਵੱਡਾ ਨਹੀਂ ਵੱਟਾ ਪਾਇਆ ਬਸ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਤਾਂ ਬਾਈ ਕਹਿੰਦਾ ਹਜ਼ਾਰ ਦੋ ਹਜ਼ਾਰ ਵਾਲਾ ਸਿਸਟਮ ਹੀ ਆ, ਬਾਕੀ ਤੁਹਾਨੂੰ ਪਤਾ ਕਮਾਈ ਹਰੇਕ ਸੱਜਣੀ ਕਰਦਾ, ਕਮਾਈ ਅਸੀਂ ਵੀ ਕਰਦੇ ਆ।
ਹਾਂਜੀ ਹਾਂਜੀ, ਆ ਜਿਹੜੇ ਰੇਟ ਬਾਈ ਅੱਜ ਆਪਣੇ ਕੋਲੋਂ ਮਿਲ ਜਾਣਗੇ ਕਿਤੇ ਨਹੀਂ ਮਿਲਣੇ ਬੰਦਿਆਂ ਨੂੰ,
ਹਾਂਜੀ, ਵੀਡੀਓ ਬਣਾਉਣੇ ਆ ਤੇ ਕਮਾਈ ਜਦੋਂ ਖੇਚਲਾ ਕਰਦੇ ਨੇ ਯਾਰ ਬਾਈ ਹੋਰੀ ਵੀ ਕਰਦੇ ਨੇ।
ਹਾਂ
ਤੁਸੀਂ ਆਪਦੀ ਸਮਝ ਨਾਲ ਰੁਪਈਏ ਲਾਉਣੇ ਹੁੰਦੇ ਆ ਤੇ ਮੰਗਣਾ ਵਪਾਰੀ ਦਾ ਫਰਜ਼ ਹੁੰਦਾ। ਤੇ ਬਾਕੀ ਆਹ ਰੇਟ ਜਿਹੜੇ ਬਾਈ ਨੇ ਤੁਹਾਨੂੰ ਆਖਿਆ ਦੱਸੇ ਨੇ, ਤੇ ਇਹ ਰੇਟ ਤੁਹਾਨੂੰ ਪਤਾ ਵੀ ਮਾਰਕੀਟ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਚੱਲ ਰਹੀ ਆ ਹਨਾ, ਮਿਲਣ ਵਾਲਾ ਕੰਮ ਹੈ ਨਹੀਂ ਕਿਤੇ।
ਇਹ ਕਿਤੇ ਨਹੀਂ ਮਿਲਣੇ ਵੀਰੇ, ਕਿਤੇ ਵੀ ਜਿੱਥੇ ਮਰਜ਼ੀ ਫਿਰ ਲਿਓ, ਇਹ ਤਾਂ ਇੱਕ ਤੋਹਫੇ ਦਿੰਦੇ ਆਪਾਂ, ਲਾਟਰੀ ਹੋਆ ਜਿਹੜਾ ਲੈ ਜਾਊਗਾ ਬਸ।
ਠੀਕ ਹੈ ਗੱਲ ਆ। ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਕਿਹੜਾ ਸੂਆ ਜੀ?
ਇਹ ਵੀਰੇ ਪਹਿਲਾ ਸੂਆ ਵੱਛੀ ਇਹ, ਹਾਂਜੀ ਇਹ ਦੰਦਾਂ 'ਚ ਹੈ ਵੀਰੇ, ਛੇ ਦੰਦ ਹੋਊ ਵੱਛੀ ਇਹ, ਪੂਰੇ ਫੁੱਲ ਵੱਡੇ ਕੱਦ ਦੀ ਹੈ ਵੀਰੇ।
ਇਹ ਚਾਰ ਨੰਬਰ ਤੇ ਆ ਗਈ ਹੈ ਨਾ, ਵੱਡੀ ਆ ਗਈ ਹੈ ਨਾ। ਆ ਕੱਦ ਕਾਠ ਆ ਗਿਆ ਫੁੱਲ ਵੱਡਾ। ਦਿਨ ਕਿੰਨੇ ਕੱਢ ਦੂ ਬਾਈ?
ਦੇਣੇ ਵੀਰੇ ਇਹਦੇ ਪੰਦਰਾਂ ਤੋਂ ਅਠਾਰਾਂ ਦਿਨ ਬਾਕੀ ਨੇ ਵੱਛੀ ਦੇ।
ਆ ਪੰਦਰਾਂ ਵੀਹ ਦਿਨ ਲੈ ਜੂ ਹਨਾ।
ਹਾਂਜੀ ਬਾਈ, ਬੜੇ ਨਜ਼ਾਰੇ ਨਾਲ ਜਦ ਤਿਆਰ ਹੋ ਗਈ ਵੱਛੀ, ਬਣੂ ਬਣੂ ਬਹੁਤ ਚੰਗੀ ਬਾਈ, ਸੁਭਾਅ ਦੀ ਇਹ ਵੀ ਬਹੁਤ ਠੰਡੀ ਆ।
ਠੀਕ ਹੈ ਜੀ।
ਆ ਜਿਵੇਂ ਮਰਜ਼ੀ ਖੁੱਲੀਆਂ ਛੱਡ ਕੇ ਬਹਿ ਜਾਓ ਬਾਈ, ਕੋਈ ਵੱਛੀ ਲੱਤ ਨਹੀਂ ਚੱਕੂ ਆਪਣੀ। ਆ ਲਓ,
ਆ ਕੱਦ ਇਹਦਾ ਆ ਗਿਆ ਸੱਜਣੋ ਫੁੱਲ ਵੱਡਾ, ਸੂਆ ਪਹਿਲਾ, ਵਜਨ ਵਜੂਦ ਵੀ ਚੰਗਾ ਤੇ ਜਾਨ ਵੀ ਵੱਛੀ 'ਚ ਚੰਗੀ ਆ।
ਬਹੁਤ ਚੰਗੀਆਂ ਚ ਬਾਈ। ਪਹਿਲਾਂ ਨੇ ਬਾਈ ਵੀਹ ਕਿਲੋ ਦੁੱਧ ਪਾ ਦੂ ਵੱਛੀ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ। ਦੁੱਧ ਬਾਈ ਕਹਿੰਦਾ ਚੰਗਾ ਪਾ ਦੂ, ਆਰਡਰ ਰੱਖੂਗੀ ਫਿਕਸ ਜਾਂ ਨਾਲ ਲੱਗਮਾ, ਵੀਹ ਦਿਨ ਦੇ ਆਸ-ਪਾਸ ਇਹ ਲਿਜਾ ਸਕਦੀ ਆ। ਵੀਹਾਂ ਦਿਨਾਂ ਦੇ ਏੜ ਗੇੜ ਲੈ ਜੂਗੀ। ਆ ਗਈ ਫੁੱਲ ਵੱਡੀ।
ਹਾਂਜੀ ਬਾਈ,
ਜਿਹੜੀਆਂ ਦਰਮਿਆਨੀਆਂ ਬੈੜਾਂ ਹੁੰਦੀਆਂ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵੀ ਉਹਦਾ ਕੱਦ ਦਰਮਿਆਨਾ, ਇਹਦਾ ਕੱਦ ਵੀ ਫੁੱਲ ਆ, ਆਰਡਰ ਵੀ ਨਾਲ ਲੱਗਮਾ ਰੱਖੂ।
ਹਾਂ ਬਾਈ,
ਤੇ ਉਰਲੇ ਬੰਨਿਓ ਕਰੀ ਇਹਦੀ ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ। ਜਾਤ ਬਰੀਡ ਚੰਗੀ ਆ, ਗਰਮੀ ਚੱਲਣ ਵਾਲੀਆਂ ਗਾਵਾਂ ਨੇ ਸਾਰੀਆਂ ਜਿੰਨੀਆਂ ਤੁਹਾਨੂੰ ਮੈਂ ਦਿਖਾ ਰਿਹਾ।
ਇਹ ਤਾਂ ਬਾਈ ਗਰਮੀ ਦਾ ਤੋਹਫੇ ਨੇ ਇਹ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਕੁੱਲ ਰੇਟ ਹੈਗਾ ਸੰਤਾਲੀ ਹਜ਼ਾਰ ਰੁਪਈਆ ਜੀ, ਸਿਰਫ ਸੰਤਾਲੀ ਹਜ਼ਾਰ ਜੀ।
ਸਿਰਫ? ਠੀਕ ਹੈ ਗੱਲ।
ਹਾਂਜੀ ਬਾਈ, ਇਹ ਤਾਂ ਤਿਆਰ ਹੋਈ ਬੈਡ ਵੀਰੇ ਬੰਦਾ ਸੱਠ ਬਾਹਠ ਦੀ ਜਿਵੇਂ ਮਰਜ਼ੀ ਆਰਾਮ ਨਾਲ ਵੇਚ ਸਕਦਾ, ਪੋਲੇ ਜਿਹੇ ਹੱਥ ਨਾਲ ਵੇਚ ਲੂਗਾ।
ਹਾਂ, ਸੱਠ ਪੈਂਹਠ ਦੀ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਸ਼ੁਰੂ 'ਚ ਹੀ ਵੀ ਵਪਾਰੀ ਵੀ ਲਿਜਾ ਕੇ ਬਾਈ ਤੋਂ ਸਾਂਭ ਕਰਕੇ ਦੱਸ ਦੇਣਾ।
ਹਾਂਜੀ ਹਾਂਜੀ, ਆਹ ਤੇ ਆਹ ਦੋਏ ਬੈੜਾਂ ਬਾਈ ਨਰਮ, ਇਹਨਾਂ ਚੋਲਾ ਬਹੁਤ ਆ। ਜਦ ਬੱਚੀਆਂ ਤਿਆਰ ਹੋ ਗਈਆਂ ਮੈਂ ਕਹਿੰਦਾ ਪਤਾ ਨਹੀਂ ਕੀ ਕਰ ਜਾਣਾ ਇਹਨਾਂ ਨੇ।
ਠੀਕ ਹੈ ਗੱਲ। ਆ ਉਦੋਂ ਥੱਲੇ ਦੀ ਤਿਆਰੀ ਤਿਆਰੀ ਤੇ ਡਿਪੈਂਡ ਕਰਦਾ ਵੀ ਉਹ ਕਿੰਨੇ ਕਿੰਨੇ ਰੁਪਈਆਂ ਦੀ ਹੁੰਦੀ ਆ।
ਹਾਂ ਹੁਣ ਤਿਆਰੀ ਤੇ ਡਿਪੈਂਡ ਆ ਬਾਈ, ਬਸ ਸਹੀ ਗੱਲ ਆ ਜੀ।
ਤੇ ਹੁਣ ਮਾਰਦੇ ਗਾਰੀ ਪੰਜ ਨੰਬਰ ਵਾਲੀ ਤੇ ਕੈਮਰਾ, ਤੋਰ ਦੋ ਜੀ ਖੋਲ ਕੇ। ਇਹ ਵੀ ਪਹਿਲਾ ਸੂਆ ਬਾਈ,
ਇਹ ਵੀਰੇ ਪਹਿਲਾ ਸੂਆ ਜੀ, ਜਮੇ ਬਾਈ ਸਾਊ ਸੀਲ, ਥਣ ਥੁਣ ਸਾਰੀਆਂ ਦੇ ਬਹੁਤ ਚੰਗੇ ਨੇ, ਹੱਥੀਂ ਚਵਾਈ ਵਾਲੇ, ਬਾਕੀ ਸਾਊ ਸੀਲ ਨੇ ਬੱਚੀਆਂ।
ਸੁਭਾਅ ਦੀਆਂ ਠੰਡੀਆਂ ਸਾਰੀਆਂ ਨਾ। ਠੀਕ ਆ ਜੀ, ਚੱਲ ਲੈ ਚੱਲ ਬਈ ਇਹਨੂੰ।
ਇਹ ਵੀ ਗਰਮੀ ਚੱਲਣ ਵਾਲੀ ਦਿਖਾ ਰਿਹਾ ਤੁਹਾਨੂੰ, ਥੋੜੀ ਕ੍ਰਾਸ ਅੰਗ ਦੇ ਵਿੱਚ ਆ ਗਈ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹਦਾ ਵੀਰੇ ਇੱਕ ਹਫ਼ਤੇ ਵਰਗਾ ਟਾਈਮ ਰਹਿੰਦਾ ਵੱਛੀ ਦਾ।
ਹਫਤਾ ਕੱਢ ਦੂ ਇੱਕ
ਹਾਂਜੀ, ਇਹ ਜਾਣੀ ਵੱਡੇ ਵੀਰ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਖੁੱਲਾ ਚਵਾ ਦੂਗੀ।
ਆਪਾਂ ਲੱਗ ਗਈ ਪਾਉਣ ਥੋੜੀ ਇੱਕ ਪਾਸੇ ਨਾ।
ਹਾਂ, ਭਲਾ ਚ ਹੋ ਗਈ ਵੱਛੀ ਤੇ ਉਹਦਾ ਲੇਵਾ ਬਹੁਤ ਸਾਫ ਸੁਥਰਾ ਵੱਛੀ ਦਾ।
ਠੀਕ ਹੈ। ਆ ਦਿਨ ਇਹ ਲੈ ਜੂਗੀ ਤਕਰੀਬਨ ਦਸ ਦੇ ਗੇੜ ਬਈ ਹਨਾ, ਅੱਠ ਦਸ ਦਿਨ।
ਨਹੀਂ ਬਸ ਹਫਤਾ ਕੇ ਲਊਗੀ ਬਾਈ, ਬਸ ਦਸ ਨਹੀਂ ਕੱਢਦੀ, ਹਫਤੇ ਦੇ ਆਟੇ ਸੱਟੇ ਵੱਛੀ ਦੀ ਤਿਆਰੀ ਆ।
ਠੀਕ ਹੈ ਗੱਲ। ਭਲਵਾਦੀ ਥੋੜੀ ਥੋੜੀ ਲੱਗ ਗਈ ਪਾਉਣ ਤੇ ਥਣ ਨੇ ਜਿਹੜੇ ਸੱਜਣੋਂ, ਥਣ ਇਹਦੇ ਵੀ ਸਿੰਗਲ ਚਾਰ ਹੀ ਆ ਗਏ, ਫਾਲਤੂ ਨਹੀਂ, ਸੁਭਾਅ ਦੀ ਆ ਗਈ, ਠੰਡੀ ਸੀਲ ਆ ਤੇ ਬਾਕੀ ਕੱਦ ਕਾਠ ਵਾਲੇ ਮਾਮਲੇ 'ਚ ਵੀ ਠੀਕ ਹੈ, ਛੋਟੀ ਨਹੀਂ ਕਹਿ ਸਕਦੇ ਆਪਾਂ ਕਿਸੇ ਵੀ ਪੱਖ ਤੋਂ।
ਹਾਂਜੀ ਹਾਂਜੀ ਹਾਂਜੀ। ਨਾ ਬਾਈ ਵਧੀਆ ਕੱਦ ਕਾਠ ਆ, ਥਣ ਥਣ ਬਹੁਤ ਸੋਹਣੇ ਨੇ, ਮਾਰਦੀ ਬਾਈ ਕੈਮਰਾ।
ਆ ਇੱਧਰ ਇੱਧਰਲੇ ਬੰਨੋਂ ਮਾਰ ਦੇ ਕਰੀ।
ਬਾਲ ਢਿੱਲਾਂ ਬਹੁਤ ਨੇ ਬਾਈ ਹਜੇ ਤਾਂ ਵੱਛੀ ਨੇ
ਬਾਕੀ ਥਣ ਦੀ ਜਿਹੜੀ ਇਹਦੀ ਸ਼ੇਪ ਆ ਨਾ, ਕਲਮੀ ਹੈਗਾ, ਕਲਮੀ ਥਣ ਕਹਿ ਦਿੰਦੇ ਆਪਾਂ ਇਹਨੂੰ, ਆਪਣੇ ਏਰੀਏ ਵਾਲੇ ਭਰਾ ਕਲਮੀ ਕਹਿ ਦਿੰਦੇ ਆ ਵੀ ਇਹਦੀ ਇਹ ਦਿੱਕ ਉਹ ਹੁੰਦੀ ਹੈ।
ਪੂਰਾ ਬਹੁਤ।
ਫਾਇਦੇ ਇਹਦੇ ਇਹ ਹੁੰਦੇ ਨੇ, ਜੇ ਕੋਈ ਟਾਈਮ ਵੀ ਟੱਪ ਜੇ ਉੱਤੋਂ, ਜਿੱਦਾਂ ਮੰਡੀ ਮੁੰਡੀ ਪਾਉਣੀ ਆ ਕਿਸੇ ਭਰਾ ਨੇ, ਚੋਂਦੀ ਨਹੀਂ ਥੱਲੋਂ ਇਹ।
ਨਹੀਂ ਬਾਈ ਇਹ ਨਹੀਂ ਕਿਰਨੇ ਵਾਲਾ, ਬੰਦ ਥਣ, ਕਿਰਨੇ ਵਾਲਾ ਥਣ ਤਾਂ ਕਿਸੇ ਵੱਛੀ ਨੂੰ ਵੀ ਨਹੀਂ ਤਕਰੀਬਨ।
ਹਾਂ, ਬੰਦ ਥਣ ਆ ਗਿਆ ਥੱਲੋਂ, ਕਿਰਨ ਵਾਲਾ ਥਣ ਨਹੀਂ ਹੈਗਾ। ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਤਾਂ ਬਾਈ ਜਮਾਂ ਹੀ ਆਪਾਂ ਕਹਿ ਦਈਏ ਵੀ ਫ੍ਰੀ ਵਾਲਾ ਹੀ ਕੰਮ ਹੈ ਇਹਦਾ ਤਾਂ ਰੇਟ ਜਿਹੜਾ ਹੈਗਾ ਇਹਦਾ ਬਾਖੜਾਂ ਵਾਲਾ ਮੁੱਲ ਆ ਵੱਛੀ ਦਾ।
ਠੀਕ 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 ਹੈ ਗੱਲ
ਇਹ ਬਾਈ ਜੀ ਦੇ ਦਾਂਗੇ ਜਮਾਂ ਹੀ ਸੈਂਤੀ ਹਜ਼ਾਰ ਦੀ ਜੀ, ਪੂਰੇ ਜਮਾਂ ਹੀ ਸੈਂਤੀ ਹਜ਼ਾਰ ਦੀ ਬਸ।
ਪੂਰੇ ਦੀ। ਠੀਕ ਹੈ ਗੱਲ।
ਵਿੱਚ ਵਪਾਰ ਦਾ ਕੰਮ ਆ ਵੱਡੇ ਬਾਈ।
ਕੰਮ ਆਪਣਾ ਵਪਾਰ ਦਾ ਹੀ ਆ। ਰੂਟੀਨ 'ਚ ਕਿੰਨੇ ਕੁ ਜਾਨਵਰ ਆਉਂਦੇ ਆ ਬਾਈ?
ਰੂਟੀਨ ਚ ਮੰਨ ਕੇ ਚਲੋ ਆਪਣੇ ਕੋਲ ਛੇ ਸੱਤ ਬੈੜਾਂ ਹਰ ਟਾਈਮ ਹੁੰਦੀਆਂ ਨੇ ਵੀਰੇ।
ਕਿੰਨੇ ਤੋਂ ਕਿੰਨੇ ਰੇਟ ਵਾਲੀਆਂ?
ਰੇਟ ਵੀਰੇ ਆਪਣੇ ਕੋਲ ਆਹੀ ਤਕਰੀਬਨ ਚਾਲੀ ਤੋਂ ਸਟਾਰਟ ਹੋ ਗਏ ਪਚਾਸੀ ਨੱਬੇ ਤੱਕ ਦਾ ਰੇਟ ਰਹਿੰਦਾ ਆਪਣੇ ਕੋਲ ਬਸ।
ਹਾਂਜੀ, ਠੀਕ ਹੈ ਗੱਲ।
ਹਾਂਜੀ, ਨੰਬਰ ਵੀਰੇ ਆਪਣਾ ਹੈਗਾ ਬਾਹਠ ਤਿੰਨ ਬਾਨਵੇਂ ਜੀ ਅਠਾਸੀ ਚਾਰ ਸੌ ਪੰਤਾਲੀ।
ਨੰਬਰ ਬੋਲ ਦਿਓ ਜੀ। ਹਾਂਜੀ, ਬਾਹਠ ਤਿੰਨ ਸੌ ਬਾਨਵੇਂ ਅਠਾਸੀ ਚਾਰ ਸੌ ਪੰਤਾਲੀ ਬਾਈ ਦਾ ਨੰਬਰ ਅੱਜ ਦੀ ਵੀਡੀਓ 'ਚ ਦਿਖਾਈਆਂ ਨੇ ਤੁਹਾਨੂੰ।
ਹਾਂਜੀ, ਕੋਈ ਵੀ ਵੀਰੇ ਬੰਦਾ ਘਰੇ ਆ ਕੇ ਤਸੱਲੀ ਕਰਕੇ ਬਹਿਣਾ ਲੈ ਕੇ ਜਾਇਓ, ਠੀਕ ਆ ਕਿ ਨਾ?
ਹਾਂਜੀ, ਠੀਕ ਹੈ ਜੀ,
ਕਿਸੇ ਬੈੜ 'ਚ ਇੱਕ ਖੋਟੇ ਰੁਪਈਏ ਦਾ ਨੁਕਸ ਨਹੀਂ ਹੋਊਗਾ, ਸਾਰੀਆਂ ਦੀ ਥਣ ਲੇਵੇ ਦੀ, ਦੰਦਾਂ ਦੀ, ਹਰ ਚੀਜ਼ ਦੀ ਗਾਰੰਟੀ ਹੋਊਗੀ, ਉੱਕਣੇ ਹੋਊਗਾ ਬਾਈ, ਇੱਕ ਰੁਪਈਏ ਦਾ ਝੂਠ ਨਹੀਂ ਹੋਊਗਾ ਬਹਿਣਾ 'ਚ।
ਠੀਕ ਹੈ ਜੀ। ਜਿੰਨੀ ਡਿਟੇਲ ਦੱਸਾਂਗੇ। ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਬੇਨਤੀ ਹੈ ਵੀ ਜਿਹੜੇ ਭਰਾ ਨੇ ਲੈਣੀ ਹੈ ਕੇਰਾਂ ਕੇ ਕੋਲ ਖੜ ਕੇ ਦੇਖਿਓ ਜ਼ਰੂਰ, ਹਨਾ ਜੀ, ਕਿਉਂ ਕੋਲੇ ਬਿਨਾਂ ਚੀਜ਼ ਦਾ ਅਸਲ ਪਤਾ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ ਗੱਲ। ਨਹੀਂ, ਕੱਦ ਕਾਠ ਹੁੰਦਾ ਬਾਈ, ਕੱਦ ਆਪਾਂ ਨਾਲ ਖੜ ਖੜ ਕੇ ਦਿਖਾ ਦੇ ਇਹਨਾਂ ਦੇ ਸਾਰੀਆਂ ਦੇ।
ਹਾਂ ਹਾਂ, ਉਹ ਤਾਂ ਬਾਈ ਜ਼ਰੂਰੀ ਹੈ ਫਿਰ ਵੀ।
ਜਿਹੜੀ ਦਰਮਿਆਨੀ ਆ ਉਹ ਆਪਾਂ ਦਰਮਿਆਨੀ ਦੱਸਤੀ, ਕਿਉਂਕਿ ਰੂਟੀਨ ਦੇ ਵਿੱਚ ਆਪਾਂ ਤਕਰੀਬਨ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂਜੀ ਹਾਂਜੀ, ਬਾਕੀ ਐ ਬਾਈ ਕੋਲੇ ਆਉਣ ਦਾ ਬੜਾ ਫਰਕ ਰਹਿ ਜਾਂਦਾ, ਕੋਈ ਭਰਾ ਦੇਖ ਲੂ ਵਧੀਆ ਹੋ ਜਾਂਦਾ ਕੰਮ, ਹਨਾ।
ਠੀਕ ਹੈ ਗੱਲ।
ਹਾਂਜੀ ਹਾਂਜੀ, ਠੀਕ ਹੈ,
ਆ ਬਾਈ ਤਾਂ ਬਾਈ ਦਾ ਕਹਿਣ ਦਾ ਮਤਲਬ ਇਹ ਆ ਵੀ ਯਾਰ ਨੇੜੇ ਆ ਕੇ ਆਪਦੀ ਚੈੱਕ ਕਰਕੇ ਲਿਜਾਇਓ, ਵੀ ਠੱਗੀ ਠੋਰੀ ਵਾਲਾ ਸਿਸਟਮ ਨਹੀਂ ਆਪਣੇ ਕੋਲੇ ਹੈਗਾ, ਵੀ ਜਿਵੇਂ ਆਨਲਾਈਨ ਚੱਲ ਰਿਹਾ ਕੰਮ, ਬੰਦੇ ਦਿਖਾ ਹੋਰ ਦਿੰਦੇ ਆ, ਕਈ ਵਾਰੀ ਭੇਜ ਹੋਰ ਹੀ ਗਾਵਾਂ ਦਿੰਦੇ ਆ ਨਾ।
ਪੂਰੀ ਤਸੱਲੀ ਨਾਲ ਲੈ ਕੇ ਜਾਇਓ ਜੀ। ਹਾਂ ਬਸ, ਨਾ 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 ਬਾਈ, ਉਹ ਬਾਈ ਜਿਹੜੀ ਦਿਖਾਵਾਂਗੇ ਉਹੀ ਜਾਊਗੀ, ਚਾਹੇ ਕੋਈ ਆਨਲਾਈਨ ਮੰਗਾ ਲਵੇ, ਜਿਵੇਂ ਅਗਲੇ ਦੀ ਇੱਛਾ ਉਵੇਂ ਕਰ ਦਾਂਗੇ ਬਾਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਪਰ ਆਪਣੀ ਪਹਿਲ ਇਹ ਆ ਵੀ ਉਰੇ ਆ ਕੇ ਚੈੱਕ ਕਰਕੇ ਲੈ ਕੇ ਜਾਵੇ, ਉਰੇ ਆ ਕੇ ਥਣਾ ਥੁਣਾ ਦੀ ਪਾਸ ਕਰਕੇ ਲੈ ਜਾਵੇ।
ਉਹ ਬਹੁਤ ਵਧੀਆ ਚੀਜ਼ ਆ ਬਾਈ। ਉਰੇ ਆ ਕੇ ਦੇਖ ਬਾਈ, ਬੈੜਾਂ ਗੱਬਣਾ ਨੇ, ਬੰਦਾ ਆ ਕੇ ਥਣ ਥੁਣ ਦੇਖੇ, ਦੰਦ ਦੇਖੇ ਨਾ, ਤੋਰ ਤੂਰ ਕੇ ਸਾਰੀ ਤਸੱਲੀ ਕਰੇ ਯਾਰ ਆਪਣੀ, ਹਨਾ।
ਠੀਕ ਹੈ ਜੀ, ਠੀਕ ਹੈ ਗੱਲ,
ਬੰਦੇ ਦਾ ਰੁਪਈਏ ਲਾਉਣੇ ਅਗਲੇ ਨੇ, ਅਗਲੇ ਦਾ ਮਾਲ ਠੋਸ ਹੋਵੇ, ਹੈ ਫੇਰ ਸਵਾਦ ਆਉਂਦਾ ਕੰਮ ਦਾ।
ਠੀਕ ਹੈ ਗੱਲ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਵੀਡੀਓ ਚ ਲਾ ਦੂੰਗਾ। ਇਹਨਾਂ ਪੰਜ ਬੈੜਾਂ ਚੋਂ ਤੁਹਾਨੂੰ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ, ਬਾਕੀ ਐਂ ਆ ਵੀਰੇ ਰੇਟਾਂ ਦਾ ਕੋਈ ਬੰਦਾ ਇਹ ਨਾ ਕਹੇ ਯਾਰ ਇੰਨਾ ਮੁੱਲ ਕਰਿਆ ਸੀ ਇੰਨੇ ਘੱਟ ਕਰ ਲਾ, ਆਪਾਂ ਫੇਰ ਕਹਿੰਦੇ ਆ ਰੇਟਾਂ 'ਚ ਵੀਰੇ ਬਸ ਇਕੱਲਾ ਛੋੜ ਛੱਪਾ ਹੀ ਆ ਵੱਡੇ ਵੀਰ।
ਠੀਕ ਹੈ, ਹਾਂਜੀ। ਰੇਟ ਬਾਈ ਦਾ ਹੈਗਾ ਸੱਜਣੋਂ ਬਿਲਕੁਲ ਫਿਕਸ ਜਿਹਾ, ਕਿਉਂਕਿ ਤੁਸੀਂ ਆਪ ਹੀ ਸਿਆਣੇ ਹੋ, ਮਾਰਕੀਟ 'ਚ ਜਿਹੜੇ ਰੇਟ ਚੱਲ ਰਹੇ ਨੇ ਉਹ ਰੇਟਾਂ ਦੇ ਹਿਸਾਬ ਨਾਲ ਵੀ ਬਾਈ ਨੇ ਰੇਟ ਹੀ ਕਿੰਨੇ ਕਿੰਨੇ ਕੁ ਕਰੇ ਨੇ ਗਾਵਾਂ ਦੇ।
ਹਾਂਜੀ ਹਾਂਜੀ, ਕਿਉਂ ਆਇਆ।
ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ, ਉਹ ਨੇੜੇ ਆ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।